ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਵਲੌਗ ਦੇ ਵਿੱਚ। ਹੋਰ ਜੀ ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ। ਹਾਂਜੀ, ਇੱਥੇ ਸ਼ਾਮ ਦਾ ਟਾਈਮ ਹੈ ਬਿਲਕੁਲ, ਬਾਹਰ ਥੋੜਾ ਥੋੜਾ ਹਨੇਰਾ ਹੋ ਚੁੱਕਿਆ ਹੈ। ਅੱਜ ਮੈਂ ਹੋ ਗਈ ਵੀਡੀਓ ਨੂੰ ਲੇਟ ਤੇ ਅੱਜ ਦਿਨ ਹੈਗਾ ਸ਼ੁੱਕਰਵਾਰ ਦਾ, ਤਰੀਕ ਹੈਗੀ ਹੈ ਚਾਰ ਅਕਤੂਬਰ ਤੇ ਹੁਣ ਲੱਗੀ ਸੀਗੀ ਮੈਂ ਵੀਡੀਓ ਬਣਾਉਣ। ਦੁੱਧ ਦੁੱਧ ਪਾ ਕੇ ਡੰਗਰਾਂ ਨਿਬੇੜ ਕੇ ਉਸ ਤੋਂ ਬਾਅਦ ਹੁਣ ਕਰਿਆ ਬਲੌਗ ਸ਼ੁਰੂ। ਅੱਜ ਲੇਟ ਹੋ ਗਏ। ਲੇਟ ਇਸ ਕਰਕੇ ਹੋ ਗਏ ਜੀ ਕਿਉਂਕਿ ਜੀ ਆਪਾਂ ਨੇ ਜਿੱਥੇ ਬੀਜਣਾ ਹੁਣ ਮਤਲਬ ਸਿਆਲਾਂ ਵਾਲੇ ਪੱਠੇ ਹਨਾ, ਸਰਦੀਆਂ ਵਾਲੇ ਪੱਠੇ ਬੀਜਦੇ ਹੁੰਦੇ ਆ, ਉੱਥੇ ਨਾ ਉੱਥੇ ਰਿਓ ਕੱਢਦੇ ਹੁੰਦੇ ਆ, ਮਤਲਬ ਦੇਸੀ ਖਾਦ ਪਾਉਂਦੇ ਹੁੰਦੇ ਆ। ਤੇ ਉਹ ਦੇਸੀ ਖਾਦ ਹੁਣ ਕੱਲ੍ਹ ਦੇ ਲੱਗੇ ਹੋਏ ਆ ਪਾਉਣ। ਦੋ ਘੰਟੇ ਕੱਲ੍ਹ ਲਾ ਲਏ ਤੇ ਡੇਢ ਕੁ ਘੰਟਾ ਅੱਜ ਲਾ ਲਿਆ, ਹਾਲੇ ਥੋੜ੍ਹੀ ਜਿਹੀ ਰਹਿ ਗਈ ਆ ਪਾਉਣ ਤੋਂ। ਤੇ ਉਹ ਸਾਰੀ ਜਿਹੜੀ ਆਪਣੀ ਰੂੜੀ ਮਤਲਬ ਲਾ ਕੇ ਰੱਖੀ ਹੁੰਦੀ ਆ, ਛੇ ਮਹੀਨੇ ਦੀ ਪਈ ਹੁੰਦੀ ਆ, ਤੇ ਉਹ ਚੱਕ ਕੇ ਖੇਤ ਦੇ ਵਿੱਚ ਪਾਉਂਦੇ ਆ। ਤੇ ਆਪਾਂ ਕਿਸੇ ਤੋਂ ਨਹੀਂ ਵਢਾਉਂਦੇ ਹੈਗੇ, ਆਪੇ ਪਾ ਲੈਂਦੇ ਹੁੰਦੇ ਆ ਹਰੇਕ ਸਾਲ। ਤਿੰਨੋਂ ਜਾਣੇ ਲੱਗ ਕੇ, ਸਹਿਜਪ੍ਰੀਤ ਭਰ ਭਰ ਦੇ ਦਿੰਦਾ ਤੇ ਅਸੀਂ ਦੋਨੋਂ ਜਾਣੇ ਮਤਲਬ ਤਸਲਿਆਂ ਦੇ ਨਾਲ ਢੋ ਦਿੰਦੇ ਹੁੰਦੇ ਆ। ਬਾਹਲਾ ਲਗਾਤਾਰ ਨਹੀਂ ਕਰਦੇ ਹੈਗੇ, ਬਸ ਰੋਜ਼ ਦੀ ਰੋਜ਼ ਮਤਲਬ ਲਾ ਦਿੰਦੇ ਹੁੰਦੇ ਆ। ਤੇ ਫਿਰ ਚਲੋ ਜੀ ਪੱਠੇ ਵਧੀਆ ਹੋ ਜਾਂਦੇ ਨੇ ਉਹਦੇ ਨਾਲ। ਦੇਸੀ ਖਾਦ ਵੈਸੇ ਇੰਨਾ ਵਜਨ ਨਹੀਂ ਗਾ ਉਹਦੇ ਵਿੱਚ, ਗਲੀ ਹੋਈ ਹੈ ਨਾ ਕਾਫੀ ਰੂੜੀ ਖਾਦ ਜਿਹੜੀ ਟਾਈਮ ਦੀ ਪਈ ਹੋਵੇ ਨਾ, ਫਿਰ ਉਹ ਗੋਹਾ ਵਗੈਰਾ ਐਨ ਗਲ ਕੇ ਵਧੀਆ ਬਣ ਜਾਂਦਾ ਤੇ ਉਹੀ ਚੱਕ ਕੇ ਪਾਉਂਦੇ ਆ। ਤੇ ਉੱਥੇ ਸਾਰੀ ਮਤਲਬ ਪਹਿਲਾਂ ਘਰ ਦੇ ਕੰਮ ਕਰਦੇ ਆ, ਫਿਰ ਉੱਥੇ ਟਾਈਮ ਲੱਗ ਗਿਆ, ਤਾਂ ਕਰਕੇ ਮੈਂ ਲੇਟ ਹੋ ਗਈ। ਅੱਜ ਦਾਲ ਸਬਜ਼ੀ ਕੋਈ ਬਣਾਉਣਾ ਨਹੀਂ ਸੀਗਾ ਤੇ ਫਿਰ ਮੈਂ ਕਿਹਾ ਚੱਲ ਵੀ ਹੁਣ ਵੀਡੀਓ ਸ਼ੂਟ ਕਰ ਲੈਂਦੇ ਆ। ਇੱਥੇ ਮੇਰਾ ਧਰਿਆ ਹੋਇਆ ਸੀਗਾ, ਮੈਂ ਕਾੜਾ ਜਿਹਾ ਧਰਿਆ ਸੀਗਾ, ਜਿਹੜੀ ਗਲੋਬ ਨਹੀਂ ਹੁੰਦੀ ਉਹ ਧਰੀ ਹੋਈ ਆ ਉਬਲਣੇ, ਤੇ ਸਹਿਜਪ੍ਰੀਤ ਨੂੰ ਦਊਂਗੀ ਇਹਦਾ ਬਣਾ ਕੇ, ਨਾਲੇ ਕੁਛ ਆਪ ਪੀ ਲੂੰਗੀ। ਵਧੀਆ ਹੁੰਦੀ ਹੈ ਇਹ ਪੀਣੀ, ਕਿਉਂਕਿ ਜੀ ਮੈਂ ਕਿਹਾ ਵੀ ਚਲੋ ਪੀ ਕੇ ਦੇਖ ਲੈਂਦੇ ਹਾਂ, ਕਈ ਵਾਰ ਹਨਾ ਲੀਵਰ ਦੇ ਵਿੱਚ ਗਰਮੀ ਗੁਰਮੀ ਹੁੰਦੀ ਹੈ, ਇਹਦੇ ਨਾਲ ਨਿਕਲ ਜਾਂਦੀ ਆ, ਕਾਫੀ ਫਾਇਦੇਮੰਦ ਹੁੰਦੀ ਹੈ ਗਲੋਬ ਦਾ। ਤੇ ਉਧਰ ਮੈਂ ਧਰਿਆ ਹੋਇਆ ਦੁੱਧ ਤੇ ਨਾਲੇ ਇੱਥੇ ਖੜ ਦੁੱਧ ਬਣਦਾ ਹੈ ਜਾਨੂੰ ਆਪਣਾ, ਫਿਰ ਬਾਅਦ 'ਚ ਰੋਟੀ ਲਾ ਲਾਂਗੇ ਚੁੱਲ੍ਹੇ ਤੇ। ਅੱਗ ਮੈਂ ਬਾਲ ਕੇ ਛੱਡਿਆ ਹੀ, ਜਾਨੂੰ ਹੌਲੀ ਹੌਲੀ ਮੱਚ ਜੂਗੀ ਹਨਾ। ਤੇ ਮੈਂ ਨਾ ਅੱਜ ਤੁਹਾਨੂੰ ਦੱਸਦੀ ਹਾਂ, ਪਰਸ ਉਸ ਦਿਨ ਜਦੋਂ ਮੈਂ ਹਨਾ ਵੀਡੀਓ ਮੇਰਾ ਚੈਨਲ ਮੋਨੋਟਾਈਜ਼ ਦੀ ਵੀਡੀਓ ਪਾਈ ਸੀਗੀ, ਉਦੋਂ ਫਿਰ ਮੈਨੂੰ ਕਮੈਂਟ ਆਇਆ ਸੀਗਾ, ਜਿਹੜੀ ਭੈਣ ਹੈਗੀ ਆ ਪੰਜਾਬੀ ਕਿਚਨ ਬਲੌਗ ਵਾਲੇ ਦੀਦੀ ਨੇ, ਉਹਨਾਂ ਨੇ ਕਮੈਂਟ ਕਰਿਆ ਸੀਗਾ ਵੀ ਤੁਸੀਂ ਦੱਸਿਓ ਵੀ ਤੁਸੀਂ ਵਾਚ ਟਾਈਮ ਕਿਵੇਂ ਕੰਪਲੀਟ ਕਰਿਆ ਹਨਾ ਆਪਦਾ, ਵੀ ਕੀ ਤੁਸੀਂ ਲਾਈਵ ਆਉਂਦੇ ਹੁੰਦੇ ਸੀ ਜਾਂ ਬਈ ਹਨਾ ਕਿਵੇਂ ਕਰਿਆ ਤੁਸੀਂ ਦੱਸਿਓ। ਤੇ ਮੈਂ ਕਿਹਾ ਚਲੋ ਹਨਾ ਹੋਰ ਤਾਂ ਕੁਛ ਨਹੀਂ ਬਲੌਗ ਸ਼ੂਟ ਕਰਨਾ, ਵੀ ਚਲੋ ਅੱਜ ਖੜ ਕੇ ਨਾਲੇ ਇਹੀ ਤੁਹਾਨੂੰ ਦੱਸ ਦਿੰਦੇ ਆ।
ਦੇਖੋ ਜੀ, ਮੈਂ ਨਾ ਪਹਿਲਾਂ ਜਦੋਂ YouTube ਤੇ ਆਈ ਸੀ, ਮੈਂ ਇਹ ਮੰਨ ਕੇ ਆਈ ਸੀਗੀ ਵੀ ਮੈਨੂੰ ਡੇਢ ਸਾਲ ਲੱਗ ਜੂਗਾ ਪੂਰਾ, ਪਰ ਚਲੋ ਡੇਢ ਹਨਾ ਵਾਹਿਗੁਰੂ ਦੀ ਕਿਰਪਾ ਨਾਲ ਆਪਣਾ ਡੇਢ ਸਾਲ ਤੋਂ ਪਹਿਲਾਂ ਹੀ ਮਤਲਬ ਚਲੋ ਚੈਨਲ ਆਪਣਾ ਸਾਰੇ ਕੰਮ ਕੰਪਲੀਟ ਹੋ ਗਿਆ ਚੈਨਲ ਦਾ। ਤੇ ਮੈਂ ਨਾ ਜ਼ੀਰੋ ਤੋਂ ਸਟਾਰਟ ਕਰਿਆ ਸੀਗਾ, ਮੈਂ ਕਿਸੇ ਨੂੰ ਵੀ ਦੱਸਿਆ ਨਹੀਂ ਸੀਗਾ ਵੀ ਅਸੀਂ ਬਲੌਗ ਪਾਉਣ ਲੱਗੇ ਹਾਂ, ਤੇ ਨਾ ਕਿਸੇ ਤੋਂ ਸਬਸਕ੍ਰਾਈਬ ਕਰਿਆ। ਆਪਣੇ ਆਪ ਮਤਲਬ ਸਾਡਾ ਮਤਲਬ ਚੈਨਲ ਗਰੋ ਹੁੰਦਾ ਗਿਆ ਹਨਾ, ਕਦੇ ਪੰਜ ਵਿਊ ਆ ਜਾਂਦੇ ਪਹਿਲਾਂ ਪਹਿਲਾਂ, ਕਦੇ ਚਾਰ ਆ ਜਾਂਦੇ ਇੱਦਾਂ। ਅਸੀਂ ਕਿਸੇ ਨੂੰ ਵੀ ਨਹੀਂ ਦੱਸਿਆ ਸੀਗਾ, ਆਪਦੇ ਹੱਥ ਨਾਲ ਤਾਂ ਕਿਸੇ ਦਾ ਮਤਲਬ ਚੈਨਲ ਅਸੀਂ ਸਬਸਕ੍ਰਾਈਬ ਨਹੀਂ ਕਰਿਆ ਹੈਗਾ, ਆਪੇ ਕਰੇ ਨੇ ਸਾਰੇ ਰਿਸ਼ਤੇਦਾਰਾਂ ਕੋਲ ਵੀ ਮਤਲਬ ਇੱਦਾਂ ਹੀ ਹਨਾ, ਆਪਣੇ ਆਪੇ ਵੀਡੀਓ ਗਈਆਂ ਨੇ ਸਾਡੀਆਂ, ਉਹਨਾਂ ਨੇ ਇੱਦਾਂ ਹੀ ਸਬਸਕ੍ਰਾਈਬ ਕਰੇ ਨੇ। ਤੇ ਫਿਰ ਨਾ ਜਦੋਂ ਮਤਲਬ ਚਾਲੀ ਕੁ ਹੋ ਗਏ ਸੀਗੇ ਸਬਸਕ੍ਰਾਈਬ, ਉਸ ਤੋਂ ਬਾਅਦ ਮੇਰੀ ਇੱਕ ਸ਼ਾਰਟ ਵੀਡੀਓ ਵਾਇਰਲ ਹੋਈ ਸੀਗੀ। ਮੈਂ ਨਾ ਆਪਦੀ ਭਾਣਜੀ ਨਾਲ, ਛੋਟੀ ਜਿਹੀ ਆ, ਉਹਦੇ ਨਾਲ ਇੱਕ ਸ਼ਾਰਟ ਵੀਡੀਓ ਤੇ ਗਾਣਾ ਲਾ ਕੇ, ਉਹ ਧੀਆਂ ਵਾਲਾ Song ਲਾ ਕੇ ਨਾ ਉਹ ਸ਼ਾਰਟ ਪਾਇਆ ਸੀਗਾ, ਤੇ ਉਹ ਇੰਨਾ ਵਾਇਰਲ ਹੋਇਆ, ਮਤਲਬ ਡੇਢ ਲੱਖ ਵਿਊ ਆਇਆ ਸੀਗਾ ਉਹਨੂੰ। ਡੇਢ ਲੱਖ ਵਿਊ ਆਉਣ ਕਰਕੇ ਨਾ ਉਹਦੇ ਨਾਲ ਮੈਨੂੰ ਪੰਜ ਸੌ ਸਬਸਕ੍ਰਾਈਬ ਮਿਲ ਗਏ ਸੀਗੇ। ਤੇ ਬਾਕੀ ਜਿਹੜਾ ਸ਼ਾਰਟ ਤੇ ਵਾਚ ਟਾਈਮ ਹੁੰਦਾ ਉਹ ਆਪਾਂ ਨੂੰ ਨਹੀਂ ਮਿਲਦਾ ਹੈਗਾ, ਵੈਸੇ ਤਾਂ ਪੰਜ ਸੌ ਘੰਟਾ ਮਿਲਿਆ ਸੀਗਾ ਤੇ ਉਹ ਨਹੀਂ ਮਿਲਦਾ ਹੁੰਦਾ, ਕਿਉਂਕਿ ਜੀ ਜਿਹੜਾ ਸ਼ਾਰਟ ਨਾ ਮਤਲਬ ਕੋਈ ਟੱਚ ਕਰਕੇ ਦੇਖਦਾ ਉਹਦਾ ਆਪਾਂ ਨੂੰ ਵਾਚ ਟਾਈਮ ਨਹੀਂ ਮਿਲਦਾ ਹੈਗਾ, ਜਦੋਂ ਇੱਦਾਂ ਸਕਰੋਲ ਕਰਕੇ ਦੇਖਦਾ ਨਾ ਉਹਦਾ ਵਾਚ ਟਾਈਮ ਮਿਲਦਾ ਹੁੰਦਾ ਤੇ ਉਹ ਕਾਊਂਟ ਹੁੰਦਾ ਹੁੰਦਾ। ਫਿਰ ਆਪਾਂ ਨੂੰ ਉਹਦੇ ਵਿੱਚੋਂ ਥੋੜ੍ਹੇ ਮੋਟੇ ਮਿਲ ਗਏ ਸੀਗੇ। ਚਲੋ ਮੈਂ ਲਗਾਤਾਰ ਪਾਉਂਦੀ ਰਹੀ ਵੀਡੀਓ ਹਨਾ, ਤੇ ਨਾ ਤਾਂ ਮੈਂ ਵਿਊਆਂ ਦੇ ਮਗਰ ਭੱਜੀ ਹਾਂ, ਨਾ ਮਤਲਬ ਭੱਜੀ ਹਾਂ ਵੀ ਮੈਨੂੰ ਸਬਸਕ੍ਰਾਈਬ ਕਰੋ। ਮੈਂ ਕਿਸੇ ਦੇ ਚੈਨਲ ਤੇ ਜਾ ਕੇ ਅੱਜ ਤੱਕ ਇਹ ਨਹੀਂ ਕਿਹਾ ਸੀਗਾ ਵੀ ਤੁਸੀਂ ਮੇਰੀ ਚੈਨਲ ਤੇ ਆਓ, ਮੈਨੂੰ ਸਬਸਕ੍ਰਾਈਬ ਕਰੋ ਜਾਂ ਹਨਾ ਵੀ ਤੁਸੀਂ ਮੇਰੀ ਵੀਡੀਓ ਦੇਖੋ। ਮੈਂ ਕਿਸੇ ਨੂੰ ਨਹੀਂ ਕਿਹਾ ਸੀਗਾ, ਕਿਉਂਕਿ ਜੀ ਜੇ ਆਪਾਂ ਜਾ ਕੇ ਕਿਸੇ ਨੂੰ ਕਹਿੰਦੇ ਹਾਂ ਵੀ ਸਾਡੇ ਚੈਨਲ ਤੇ ਆ ਕੇ ਸਾਨੂੰ ਸਬਸਕ੍ਰਾਈਬ ਕਰੋ, ਸਬਸਕ੍ਰਾਈਬ ਤਾਂ ਜ਼ਰੂਰ ਕਰ ਲੂ ਅਗਲਾ, ਪਰ ਵਾਚ ਨਹੀਂ ਕਰੂਗਾ ਕੰਪਲੀਟ। ਕਿਉਂਕਿ ਜੀ ਮੈਂ ਹੁਣ ਦੇਖਦੀ ਹਾਂ ਜਿਹੜੇ ਨਾ ਕਾਫੀ ਮੈਨੂੰ ਮੈਸੇਜ ਆਉਂਦੇ ਨੇ ਵੀ ਅਸੀਂ ਤੁਹਾਨੂੰ ਜੁਆਇਨ ਕਰਿਆ, ਸਾਨੂੰ ਵੀ ਕਰੋ ਹਨਾ, ਸਾਨੂੰ ਵੀ ਸਪੋਰਟ ਕਰੋ। ਉਹ ਹਮੇਸ਼ਾ ਤੁਸੀਂ ਵੀ ਦੇਖ ਲਿਓ, ਉਹਨਾਂ ਦਾ ਇਹੀ ਲਿਖਿਆ ਹੁੰਦਾ very nice, very nice, very nice, ਪਰ ਉਹ ਕਦੇ ਵੀ ਵੀਡੀਓ ਦੇ ਵਿੱਚ ਨਹੀਂ ਗਏ ਹੁੰਦੇ ਹੈਗੇ। ਵਿਚਲੀ ਗੱਲ ਜਿਹੜੀ ਆਪਾਂ ਨੇ ਕਦੇ ਵੀ ਬੋਲੀ ਹੁੰਦੀ ਆ ਉਹ ਨਹੀਂ ਪਤਾ ਹੁੰਦਾ ਉਹਨਾਂ ਨੂੰ। ਬਹੁਤ ਜ਼ਿਆਦਾ ਸਬਸਕ੍ਰਾਈਬਰ ਇਹੋ ਜਿਹੇ ਨੇ ਜਿਹੜੇ ਸਿਰਫ ਵੈਰੀ ਨਾਈਸ ਲਿਖ ਕੇ ਚਲੇ ਜਾਂਦੇ ਨੇ, ਆਉਂਦੇ ਜ਼ਰੂਰ ਨੇ ਪਰ ਵਾਚ ਨਹੀਂ ਕਰਦੇ ਕੰਪਲੀਟ। ਮੈਂ ਕਦੇ ਵੀ ਕਿਸੇ ਨੂੰ ਨਹੀਂ ਕਿਹਾ ਸੀ, ਮੈਂ ਜਾਂਦੀ ਮਤਲਬ ਜਾਂਦੀ ਸੀ ਹਰੇਕ ਦੇ ਕਮੈਂਟ ਛੱਡੇ ਆਉਂਦੇ ਸੀਗੇ ਆਪਾਂ ਕਰਕੇ, ਕਿਉਂਕਿ ਉਹਨਾਂ ਦੀ ਵੀਡੀਓ ਫੁੱਲ ਵਾਚ ਕਰਕੇ, ਕਿਉਂਕਿ ਜਦੋਂ ਆਪਾਂ ਜਾਵਾਂਗੇ ਕਿਸੇ ਦੇ ਚੈਨਲ ਤੇ ਖੁਦ ਆਪਣੇ ਆਪ ਅਗਲਾ ਆਪਾਂ ਨੂੰ ਦੇਖੂਗਾ ਵੀ ਇਹ ਆਪਣੇ ਹਨਾ ਚੈਨਲ ਤੇ ਰੋਜ਼ ਆਉਂਦਾ, ਵਿਊ ਦਿੰਦਾ ਏ, ਤੇ ਮਤਲਬ ਵੀ ਆਪਾਂ ਵੀ ਦੇਖੀਏ ਵੀ ਕੌਣ ਆਏ ਹਨਾ ਇਸ ਤਰ੍ਹਾਂ। ਤੇ ਫਿਰ ਉਹ ਆਪਾਂ ਆਪ ਆਪਣੇ ਜਿਹੜਾ ਚੈਨਲ ਤੇ ਆਊਗਾ, ਜੋ ਇੱਕ ਦਿਨ ਆਊਗਾ ਉਹਨੂੰ ਵੀਡੀਓ ਪਸੰਦ ਆਊਗੀ, ਉਹ ਦੂਸਰੇ ਦਿਨ ਵੀ ਜ਼ਰੂਰ ਆਊਗਾ। ਮੇਰਾ ਬਸ ਇੱਦਾਂ ਹੀ ਸੀਗਾ, ਮੈਂ ਕਿਸੇ ਨੂੰ ਵੀ ਕਿਹਾ ਨਹੀਂ ਸੀਗਾ, ਆਪਣੇ ਆਪ ਮੈਨੂੰ ਵੀ ਉਹ ਇੱਦਾਂ ਹੀ ਆਉਂਦੇ ਰਹੇ। ਕਈ ਵਾਰ ਤਾਂ ਇੱਦਾਂ ਹੁੰਦਾ ਨਾ, ਮਤਲਬ ਆਪਾਂ ਵਿਊ ਦੇ ਮਗਰ ਭੱਜ ਲੈਂਦੇ ਹਾਂ, ਚਾਹੇ ਆਪਾਂ ਨੂੰ ਪੰਜ ਸੌ ਵਿਊ ਆਉਂਦਾ ਪਰ ਉਹਦੇ ਨਾਲ ਵਾਚ ਟਾਈਮ ਨਹੀਂ ਮਿਲਦਾ, ਕਿਉਂਕਿ ਜੀ ਸਿਰਫ ਦੋ ਦੋ ਮਿੰਟ ਦੇਖਦਾ ਅਗਲਾ ਹਨਾ, ਤੇ ਗਾਹਾਂ ਸਕਿਪ ਕਰ ਕਰ ਦੇਖੀ ਜਾਂਦਾ।
ਤੇ ਮੈਨੂੰ ਚਾਹੇ ਵੈਸੇ ਵਿਊ ਘੱਟ ਆਉਂਦੇ ਸੀ, ਕਈ ਵਾਰ ਤਾਂ ਸੌ ਵਿਊ ਆਉਂਦਾ ਸੀ, ਕਈ ਵਾਰ ਨੱਬੇ ਅੱਸੀ ਇੱਥੇ ਤੱਕ ਆਉਂਦੇ ਸੀਗੇ, ਪਰ ਵਾਚ ਟਾਈਮ ਬਹੁਤ ਮਿਲਦਾ ਸੀ। ਕਈ ਵਾਰ ਤਾਂ ਸੌ ਸੌ ਵਿਊਆਂ 'ਤੇ ਮੈਨੂੰ ਪੰਦਰਾਂ ਘੰਟੇ ਵੀ ਮਿਲ ਜਾਂਦੇ ਸੀਗੇ, ਕਿਉਂਕਿ ਉਹ ਫੁੱਲ ਵਾਚ ਕਰਦੇ ਸੀਗੇ। ਵਿਊਆਂ ਦੇ ਮਗਰ ਨਾ ਭੱਜਿਆ ਕਰੋ। ਵਿਊ ਤਾਂ ਕਈ ਵਾਰ ਹਨਾ ਮਾੜੇ ਜਿਹੇ ਟੱਚ ਕਰਨ ਨਾਲ ਵੀ ਆ ਜਾਂਦਾ, ਚਾਹੇ ਬੰਦਾ ਇੱਕ ਸੈਕਿੰਡ ਲਈ ਉਹ ਹਨਾ ਆਪਣਾ ਮਤਲਬ ਟੱਚ ਕਰੇ ਚੈਨਲ ਨੂੰ, ਵੀਡੀਓ ਨੂੰ, ਉਹ ਤਾਂ ਤਾਂ ਵੀ ਵਿਊ ਆ ਜਾਂਦਾ। ਵਿਊ ਮਗਰ ਨਾ ਭੱਜਿਆ ਕਰੋ, ਮਤਲਬ ਅਗਲੇ ਦਾ ਆਪਣੇ ਤੇ ਵੀਡੀਓ ਤੇ ਇੰਟਰਸਟ ਬਣਾਇਆ ਕਰੋ ਵੀ ਆਪਾਂ ਨੂੰ ਅਗਲਾ ਦੇਖੇ ਹਨਾ। ਤੇ ਬਾਕੀ ਕਈ ਭੈਣਾਂ ਦਾ ਇਹ ਮੰਨਣਾ ਹੈ ਵੀ ਆਪਾਂ ਲਾਈਵ ਹਨਾ ਆ ਜਾਂਦੇ ਆ, ਫਿਰ ਆਪਾਂ ਨੂੰ ਵਾਚ ਟਾਈਮ ਮਿਲਦਾ। ਮੈਂ ਬਹੁਤ ਜ਼ਿਆਦਾ ਦੇਖੀਆਂ ਨੇ ਨਾ ਲਾਈਵ ਨਾ ਚਲਾ ਕੇ ਕਿਸੇ ਛੱਤ ਵੱਲ ਜਾਂ ਪੱਖੇ ਵੱਲ ਕਰਕੇ ਛੱਡ ਦਿੰਦੇ ਆ, ਦੋ ਦੋ ਘੰਟੇ ਦੋ ਦੋ ਘੰਟੇ ਇੱਦਾਂ ਚੱਲੀ ਜਾਂਦਾ। ਲਾਈਵ ਇਹ ਹੁੰਦਾ ਕਿ ਆਪਾਂ ਆ ਕੇ ਹਨਾ ਕਿਸੇ ਨਾਲ ਗੱਲਾਂ ਕਰੀਏ, ਆਹਮੋ ਸਾਹਮਣੇ ਬਹਿ ਕੇ ਹਨਾ ਅਗਲਾ ਆਪਣੇ ਨਾਲ ਗੱਲਾਂ ਕਰੇ ਹਨਾ, ਇਸ ਲਈ ਬਣਿਆ ਲਾਈਵ। ਤੇ ਆਪਾਂ ਚਲੋ ਹਨਾ ਗੱਲਾਂ ਕਰ ਲੈਂਦੇ ਆ ਤੇ ਕਮੈਂਟ ਕਰਦੇ ਲੋਕ ਆਪਾਂ ਨੂੰ। ਉਸ ਤੋਂ ਬਾਅਦ ਲਾਈਵ ਦਾ ਘੰਟਾ ਆਪਾਂ ਨੂੰ ਚਾਹੇ ਤੁਸੀਂ ਤਿੰਨ ਘੰਟੇ ਛੱਡ ਦਿਓ, ਚਾਹੇ ਚਾਰ ਛੱਡ ਦਿਓ, ਆਪਾਂ ਨੂੰ ਵਾਚ ਟਾਈਮ ਲਾਈਵ ਦਾ ਸਿਰਫ ਉਹ ਮਿਲਣਾ ਜਦੋਂ ਆਪਾਂ ਨੇ ਵੀਡੀਓ ਆਪਣੀ ਪਬਲਿਕ ਕਰਤੀ। ਪਬਲਿਕ ਕਰਨ ਤੋਂ ਬਾਅਦ ਜਿੰਨੇ ਲੋਕਾਂ ਨੇ ਉਹਨੂੰ ਹਨਾ ਵਾਚ ਕਰਿਆ, ਜਿੰਨਾ ਚਿਰ ਉਹ ਰਹੇ ਉਸ ਵੀਡੀਓ ਤੇ, ਉਹ ਵਾਚ ਟਾਈਮ ਮਿਲਣਾ। ਤੁਸੀਂ ਚਾਹੇ ਜਿੰਨਾ ਚਿਰ ਮਰਜ਼ੀ ਹਨਾ ਲਾਈਵ ਤੇ ਬੈਠੇ ਰਹੋ, ਚਾਹੇ ਦੋ ਦੋ ਘੰਟੇ ਲਾ ਕੇ ਬੈਠੇ ਰਹੋ, ਉਹ ਵਾਚ ਟਾਈਮ ਨਹੀਂ ਆਪਾਂ ਨੂੰ ਮਿਲਣਾ ਹੈਗਾ। ਤੁਸੀਂ ਦੇਖਿਓ ਜਿਹੜਾ ਆਪਾਂ ਨੂੰ ਲਾਈਵ ਤੇ ਹਨਾ ਅਗਲਾ ਕਮੈਂਟ ਕਰਦਾ, ਉਹ ਕਦੇ ਵੀ ਜਦੋਂ ਆਪਾਂ ਪਬਲਿਕ ਕਰਦੇ ਆ ਉਹ ਕਮੈਂਟ ਨਹੀਂ ਸ਼ੋਅ ਹੁੰਦੇ ਹੈਗੇ। ਆਪਾਂ ਨੂੰ ਸਿਰਫ ਉਹੀ ਕਮੈਂਟ ਸ਼ੋਅ ਹੁੰਦੇ ਨੇ ਜਦੋਂ ਆਪਣੀ ਵੀਡੀਓ ਲਾਈਵ ਵਾਲੀ ਵੀਡੀਓ ਪਬਲਿਕ ਹੋ ਜਾਂਦੀ ਆ, ਉਹੀ ਕਮੈਂਟ ਆਪਾਂ ਨੂੰ ਸ਼ੋਅ ਹੁੰਦੇ ਨੇ। ਇਸ ਲਈ ਹਨਾ ਕਰ ਲਿਆ ਕਰੋ, ਥੋੜ੍ਹਾ ਚਿਰ ਕਰਿਆ ਕਰ ਲਓ, ਗੱਲ ਬਾਤਾਂ ਕਰ ਲਿਆ ਕਰੋ। ਤੇ ਇੱਦਾਂ ਜਿਹੜੇ ਲਾ ਕੇ ਛੱਡ ਦਿੰਦੇ ਨੇ, ਕਿਉਂਕਿ ਜੀ ਆਪਣਾ ਕੰਮ ਸਿਰਫ ਵਾਚ ਆਪਣਾ ਵਾਚ ਟਾਈਮ ਕੰਪਲੀਟ ਕਰਨਾ ਨੀਗਾ, ਆਪਾਂ ਨੇ ਚੈਨਲ ਨੂੰ ਗਰੋ ਕਰਾਉਣਾ ਹੈ, ਤਾਂ ਜੋ ਆਪਣਾ ਹਨਾ ਚੈਨਲ ਆਪਾਂ ਨੇ ਕੰਮ ਕਰਨਾ ਲਗਾਤਾਰ ਹਨਾ, ਤੇ ਲੋਕਾਂ ਦਾ ਆਪਣੇ ਵਿੱਚ ਇੰਟਰਸਟ ਬਣੇ, ਆਪਣੀਆਂ ਵੀਡੀਓ ਦੇਖਣ ਲੋਕ ਹਨਾ। ਤੇ ਤਾਂ ਕਰਕੇ ਲਾਈਵ 'ਚ ਗੱਲਾਂ ਬਾਤਾਂ ਕਰ ਲਿਆ ਕਰੋ, ਇੱਦਾਂ ਲਾ ਕੇ ਨਾ ਛੱਡਿਆ ਕਰੋ। ਮੈਂ ਬਹੁਤਾਂ ਦੇ ਦੇਖੇ ਨੇ ਹਨਾ, ਲਾ ਕੇ ਛੱਡ ਦਿੰਦੇ ਨੇ, ਕਿਸੇ ਫਲਾਵਰ ਵੱਲ ਲਾ ਦਿੰਦੇ ਨੇ, ਛੱਤ ਵੱਲ ਲਾ ਦਿੰਦੇ ਨੇ, ਤਾਂ ਲਾਈਵ ਛੱਡਿਆ ਹੁੰਦਾ ਉਹਨਾਂ ਨੇ ਲਾ ਕੇ। ਕਈ ਵਾਰ ਗਿਆਰਾਂ ਗਿਆਰਾਂ ਰਾਤ ਨੂੰ ਬਾਰਾਂ ਬਾਰਾਂ ਵਜੇ ਵੀ ਲਾਈਵ ਚੱਲ ਜਾਂਦੇ ਨੇ। ਇੱਦਾਂ ਨਾ ਕਰਿਆ ਕਰੋ। ਤੇ ਆਪਾਂ ਪਬਲਿਕ ਕਰਦੇ ਹਾਂ ਜਦੋਂ ਵੀਡੀਓ ਨਾ, ਉਸ ਟਾਈਮ ਵਾਚ ਟਾਈਮ ਮਿਲਦਾ ਆਪਾਂ ਨੂੰ। ਤੇ ਲਾਈਵ ਅਸੀਂ ਕਦੇ ਨਹੀਂ ਕਰਿਆ ਹੈਗਾ, ਇੱਕ ਦੋ ਵੀਡੀਓ ਹੋਣਗੀਆਂ ਸ਼ਾਇਦ ਮੇਰੇ ਲਾਈਵ ਦੀਆਂ, ਉਹ ਵੀ ਜ਼ਿਆਦਾ ਜਦੋਂ ਸਾਡੇ ਨਗਰ ਕੀਰਤਨ ਨਿਕਲਿਆ ਸੀਗਾ ਉਹ ਵੀਡੀਓ ਪਾਈਆਂ ਸੀ ਅਸੀਂ ਲਾਈਵ ਦੀਆਂ। ਬਾਕੀ ਅਸੀਂ ਮੈਂ ਬਿਲਕੁਲ ਵੀ ਲਾਈਵ ਨਹੀਂ ਕਰਿਆ ਹੈਗਾ। ਤੇ ਇਸ ਤੋਂ ਬਾਅਦ ਫਿਰ ਜਦੋਂ ਮੈਂ ਵੀਡੀਓ ਪਾਉਂਦੀ ਗਈ ਪਾਉਂਦੀ ਗਈ, ਫਿਰ ਨਾ ਬਸ ਇਹ ਸੋਚ ਲਿਆ ਕਰੋ ਵੀ ਆਪਣੀ ਕਿਹੜੀ ਵੀਡੀਓ ਵਾਇਰਲ ਹੋਊਗੀ, ਵੀ ਕਿਹੜੀ ਨੂੰ ਵੱਧ ਪਸੰਦ ਕਰਦੇ ਨੇ, ਉਹੀ ਕੰਟੈਕਟ ਲੈ ਕੇ ਆਇਆ ਕਰੋ ਸਾਹਮਣੇ ਹਨਾ। ਫਿਰ ਉਹ 'ਤੇ ਵੱਧ ਫਿਰ ਵਾਚ ਟਾਈਮ ਮਿਲ ਜਾਂਦਾ। ਮੇਰੀ ਸਾਰਿਆਂ ਨਾਲੋਂ ਹਾਈਐਸਟ ਵੀਡੀਓ ਇੱਕ ਸ਼ਾਰਟ ਵਾਲੀ ਹੋਈ ਸੀ, ਇੱਕ ਹੋਈ ਸੀਗੀ ਲੌਂਗ ਵੀਡੀਓ, ਉਹ 'ਤੇ ਮਤਲਬ ਅੱਠ ਹਜ਼ਾਰ ਤੋਂ ਉੱਤੇ ਕੋਈ ਵਿਊ ਆਏ ਹੋਏ ਨੇ, ਤੇ ਉਹ ਉਹਨਾਂ ਨਾਲ ਫਿਰ ਮੈਨੂੰ ਵਾਚ ਟਾਈਮ ਮਿਲਿਆ।
ਉਹ ਸੀਗੀ ਮੇਰੀ ਮੱਝਾਂ ਵਾਲੀ। ਮੱਝਾਂ ਵਾਲੀਆਂ ਮੇਰੀਆਂ ਦੋ ਤਿੰਨ ਵੀਡੀਓ ਵਾਇਰਲ ਹੋਈਆਂ ਨੇ, ਉਹਨਾਂ ਨਾਲ ਵਾਚ ਟਾਈਮ ਮੇਰਾ ਮੈਨੂੰ ਮਿਲਿਆ। ਤੇ ਬਾਕੀ ਫਿਰ ਜਿਹੜੀਆਂ ਡੇਲੀ ਕੰਮ ਕਰਦੇ ਰਹੋ, ਜਦੋਂ ਆਪਾਂ ਡੇਲੀ ਕੰਮ ਕਰਦੇ ਰਹਾਂਗੇ, ਰੋਜ਼ ਦੀ ਰੋਜ਼ ਵਿਊ ਆਉਣਗੇ ਆਪਾਂ ਨੂੰ, ਸੌਰੀ, ਵਾਚ ਟਾਈਮ ਆਊਗਾ, ਉਹ ਆਪਣਾ ਕਾਊਂਟ ਹੁੰਦਾ ਜਾਊਗਾ ਤੇ ਆਪਣਾ ਇਸ ਤਰ੍ਹਾਂ ਵਾਚ ਟਾਈਮ ਕੰਪਲੀਟ ਹੋ ਜਾਊਗਾ। ਤੇ ਮੈਂ ਇਸ ਤਰ੍ਹਾਂ ਹੀ ਕਰਿਆ, ਮੈਂ ਕਿਸੇ ਤੋਂ ਨਹੀਂ ਕਰਾਇਆ ਹੈਗਾ, ਨਾ ਮੈਂ ਕਿਸੇ ਨੂੰ ਕਿਹਾ ਵੀ ਮੇਰੀ ਵੀਡੀਓ ਤੇ ਆ ਕੇ ਮੈਨੂੰ ਸਬਸਕ੍ਰਾਈਬ ਕਰੋ, ਚੈਨਲ ਤੇ ਗਈਆਂ ਨਾ ਕਿਸੇ ਦੇ, ਮੈਂ ਬਸ ਇੱਦਾਂ ਹੀ ਮਤਲਬ ਲੋਕ ਜੁੜਦੇ ਗਏ, ਚਲੋ ਆਪਣਾ ਵਾਚ ਟਾਈਮ ਕੰਪਲੀਟ ਹੋ ਗਿਆ। ਕਾੜਾ ਜਿਹਾ ਵੀ ਰਿੱਝ ਗਿਆ ਹੁਣ, ਆਹ ਦੁੱਧ ਨੂੰ ਉਬਾਲੀ ਆਉਣੇ ਵਾਲੀ ਆ। ਤੇ ਹੋਰ ਤਾਂ ਸ਼ਾਇਦ ਕੋਈ ਕਮੈਂਟ ਹੈ ਨਹੀਂ ਸੀਗਾ। ਤੇ ਬਾਕੀ ਤੁਸੀਂ ਜੇ ਕੋਈ ਹੋਰ ਕਮੈਂਟ ਹੋਇਆ ਤਾਂ ਕਰ ਦਿਓ, ਫਿਰ ਆਪਾਂ ਜਵਾਬ ਦੇ ਦਾਂਗੇ ਉਹਦਾ। ਮੈਂ ਹੋਰ ਪਹਿਲਾਂ ਮੈਂ ਗੱਲਾਂ ਤਾਂ ਬਹੁਤ ਸੋਚੀਆਂ ਹੋਈਆਂ ਸੀ ਵੀ ਆਹ ਦੱਸੂੰਗੀ, ਹੁਣ ਮੈਂ ਭੁੱਲ ਗਈ। ਚਲੋ ਜੀ, ਫਿਰ ਵੀਡੀਓ ਬਣਾ ਲਾਂਗੇ ਫਿਰ ਆਪਾਂ ਇੱਕ ਹੋਰ, ਜੇ ਕੋਈ ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੋਈ। ਚਲੋ ਜੀ, ਆਪਾਂ ਹੁਣ ਹਨਾ ਵੀਡੀਓ the and ਵੀ ਇੱਥੇ ਕਰਦੇ ਆ ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।